ਇਹ ਮੇਰਾ ਭਰਾ ਸੀ, ਦੋ ਭਰਾ ਦੋਵੇਂ ਚਿੱਟੇ ਨਾਲ ਗਏ, ਦੋਵੇਂ ਚਿੱਟੇ ਨਾਲ ਗਏ।
ਇਹ ਚਿੱਟੇ ਨੇ ਕੀ ਹਾਲ ਗਵਾ ਤੇ ਘਰਾਂ ਦੇ ਘਰ ਬਰਬਾਦ ਕਰਤੇ। ਮਾਵਾਂ ਰੋ ਰੋ ਮਰ ਗਈਆਂ, ਭੈਣਾਂ ਰੋ ਰੋ ਮਰ ਗਈਆਂ, ਇਹ ਕੋਈ ਦਿਹਾੜੀਆਂ ਕਰਨ ਜੋਗੇ ਵੀ ਨਹੀਂ ਰਹਿ ਗਏ। ਚਿੱਟਾ, ਟੀਕੇ, ਹਾਂ, ਨਸ਼ਾ ਵਾਧੂ। ਦੋਵੇਂ ਰੋੜ ਕੇ, ਦੋਵੇਂ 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 ਦੋਵੇਂ।
ਨਸ਼ਾ ਨਹੀਂ ਰੋਕਦੀ ਸਰਕਾਰ ਜੀ, ਨਸ਼ਾ ਕਿਉਂ ਨਹੀਂ ਰੋਕ ਦਵੇ? ਮੇਰਾ ਬੱਚਾ ਸੁਧਰ ਜਾਏਗਾ, ਮੇਰਾ ਬੱਚਾ ਹੀ ਬਚ ਜਾਏਗਾ ਨਸ਼ੇ ਤੋਂ, ਜੇ ਹੁਣ ਹੀ ਚਿੱਟਾ ਬੰਦ ਹੋ ਜਾਵੇ।
ਨਿੱਕੇ ਨਿੱਕੇ ਬੱਚੇ ਵੀ ਲਾਵਣ ਲੱਗ ਪਏ ਨੇ ਨਸ਼ਾ, ਇੰਨਾ ਹੀ ਸਾਡੀ ਬਰਬਾਦੀ ਹੋ ਗਈ ਏ।
ਇਹ ਦਰਦਨਾਕ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਕੁੰਡੇ ਦੀਆਂ ਨੇ, ਜਿੱਥੇ ਇੱਕ ਤੋਂ ਬਾਅਦ ਇੱਕ ਨੌਜਵਾਨ ਸੰਸਾਰ ਛੱਡ ਰਹੇ ਹਨ। ਬੀਤੇ ਦਿਨੀ ਇਸ ਪਿੰਡ ਦੇ ਵਿੱਚ ਇੱਕ ਨੌਜਵਾਨ ਚੜ੍ਹਦੀ ਉਮਰੇ ਹੀ ਨਸ਼ੇ ਦੀ ਭੇਟ ਚੜ੍ਹ ਗਿਆ, ਜਿਸ ਦਾ ਹਾਲੇ ਤੱਕ ਸਿਵਾ ਵੀ ਠੰਡਾ ਨਹੀਂ ਸੀ ਹੋਇਆ, ਪਰ ਦੂਜੇ ਦਿਨ ਹੀ ਇੱਕ ਹੋਰ ਨੌਜਵਾਨ ਦੀ ਨਸ਼ੇ ਦੇ ਕਾਰਨ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਰੋਂਦੀਆਂ ਕਰਲਾਉਂਦੀਆਂ ਮਾਵਾਂ ਅਤੇ ਭੈਣਾਂ ਦੇਖੀਆਂ ਨਹੀਂ ਜਾਂਦੀਆਂ। ਇਹਨਾਂ ਮਾਵਾਂ ਦੀ ਸਾਰ ਲੈਣ ਲਈ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਅਤੇ ਸਿਆਸੀ ਨੁਮਾਇੰਦਾ ਨਹੀਂ ਪਹੁੰਚਿਆ, ਪਰ ਮੀਡੀਆ ਵਾਲਿਆਂ ਨੇ ਆਪਣੇ ਕੈਮਰੇ ਚੁੱਕ ਜਦੋਂ ਜਾ ਕੇ ਪੀੜਤ ਪਰਿਵਾਰ ਦੀ ਸਾਰ ਲਈ ਤਾਂ ਉਹਨਾਂ ਨੇ ਕੈਮਰੇ ਅੱਗੇ ਦੱਸਿਆ ਕਿ ਕਿਵੇਂ ਉਹਨਾਂ ਦੇ ਇਲਾਕੇ ਦੇ ਵਿੱਚ ਧੜੱਲੇ ਦੇ ਨਾਲ ਨਸ਼ਾ ਵਿਕ ਰਿਹਾ।
ਮੇਰਾ ਨਾਮ ਬਲਵੀਰੋ।
ਮਾਤਾ ਜੀ, ਕਿੱਥੇ ਰਹਿੰਦੇ ਤੁਸੀਂ?
ਪਿੰਡ ਕੁੰਡੇ।
ਤੇ ਜਿਹੜੀ ਡੈਥ ਹੋਈ ਹੈ, ਕਿਸ ਤਰ੍ਹਾਂ ਹੋਈ ਹੈ?
ਇੱਥੇ ਨਸ਼ਾ ਬਹੁਤ ਫੁੱਲ ਫੁੱਲ ਵਿਕਦਾ, ਫੁੱਲ।
ਕਿੰਨਾ ਕੁ ਵਿਕਦਾ?
ਬਹੁਤ ਚਿੱਟਾ ਵਿਕਦਾ ਏ।
ਘਰਾਂ ਦੇ ਘਰ ਕਿਸ ਤਰ੍ਹਾਂ ਚਿਰਾਗ ਤੇ?
ਘਰ ਚੱਲਦੇ ਨੇ, ਵਕਤ ਕਰਦੀਆਂ ਨੇ ਘਰਾਂ ਦੇ ਭਾਂਡੇ ਮਾਂਜ ਮਾਂਜ ਕੇ। ਮੈਂ ਚੌਂਕ ਦੋ ਤਿੰਨਾਂ ਘਰਾਂ ਦਾ 22 ਡੰਗਰ ਇੱਕ ਘਰ ਦੇ, ਚਾਰ ਇੱਕ ਡੰਗਰ ਘਰ ਦੇ, ਮੈਂ ਗੋਹਾ ਸੱਟ ਸੱਟ ਕੇ ਹੋਟਲ ਤੇ ਭਾਂਡੇ ਮਾਂਜ ਮਾਂਜ ਕੇ ਮੈਂ ਇਹਦੇ ਬੱਚਿਆਂ ਨੂੰ ਪਾਲਦੀ ਰਹੀ। ਇਹਨੇ ਨਸ਼ੇ 'ਚ ਹੀ ਗੇੜਾ ਦੇਣਾ ਨਸ਼ੇ ਵਾਲਿਆਂ ਕੋਲੇ, ਗੇੜਾ ਦੇਣਾ ਨਸ਼ੇ ਵਾਲਿਆਂ ਕੋਲੇ। ਇਹਨੇ ਨਸ਼ਾ ਸਾਰਾ ਘਰ ਖਾਲੀ ਹੋ ਗਿਆ ਸਾਡਾ। ਸਾਡੇ ਘਰ ਪਾਣੀ ਪੀਣ ਨੂੰ ਕੌਲੀ ਨਹੀਂ, ਅੰਦਰ ਖਾਲੀ ਹੋਇਆ ਪਿਆ। ਮੇਰੇ ਘਰ 'ਚ ਕੱਖ ਨਹੀਂ ਹੈਗਾ, ਸਾਡਾ ਕੋਈ ਨਹੀਂ ਹੈਗਾ ਸਾਰਾ।
ਸਰਕਾਰਾਂ ਨੇ ਬੇੜਾ ਗਰਕ ਕੀਤਾ?
ਸਰਕਾਰ ਨੇ ਹੀ ਬੇੜਾ ਕੀਤਾ ਕਰਕੇ ਇਹ ਸਰਕਾਰ ਨੇ। ਜੇ ਇੱਥੇ ਆਂਦੀ ਪੁਲਿਸ, ਪੈਸਾ ਦੇ ਦਿੰਦੇ ਨੇ ਅੰਦਰ ਖਾਤੇ ਤੇ ਛੱਡ ਜਾਂਦੇ, ਮਹੀਨੇ ਭਰਦੀਆਂ ਨੇ, ਮਹੀਨੇ ਭਰ ਕੇ ਛਡਾ ਲੈਂਦੇ ਨੇ। ਲੱਖਾਂ ਨਾਲ ਕਰਜ਼ੇ, ਲੱਖਾਂ ਦਿੰਦੀਆਂ ਲੈ, ਸਾਡੇ ਵਾਸਤੇ ਗੱਲ ਹੀ ਕੋਈ ਨਹੀਂ ਦੀ।
ਮਾਵਾਂ ਦੇ ਜਿਹੜੀਆਂ
ਹੈਂ, ਜਿੱਦਾਂ ਦੇ ਮਾਵਾਂ ਦੇ ਪੁੱਤਰ ਟੋਰੇ, ਉਹਨਾਂ ਦਾ ਪਤਾ ਹੀ ਨਹੀਂ ਦਾ। ਆਪਦਿਆਂ ਨੂੰ ਲਾਵਣ ਖਾਂ, ਜਿਹੜੇ ਵੇਚਦੇ ਨੇ ਉਹਨਾਂ ਨੂੰ ਲਾਵਣ। ਚਿੱਟਾ ਪੀਵੋ, ਚੈੱਕ ਕਰੋ, ਫੇਰ ਅਗਾਂਹ ਦਿਆ ਜੇ। ਤੇ ਉਹਨਾਂ ਦੇ ਕਲੇ ਬਹਿਣ, ਗੁਰਦੇ ਬਹਿਣ, ਉਹਨਾਂ ਨੂੰ ਲੜੇ ਚੀਟੀ ਕਾ।
ਉਹ ਫੇਰ ਉਹਨਾਂ ਤਾਂ ਆਂਦੀਆਂ ਨੇ, ਤੁਸੀਂ ਵੇਖੋ ਨਾ, ਸ਼ਰਾਬ ਪੀ ਲਓ, ਚਿੱਟਾ ਨਾ ਪੀਆ ਜੇ, ਸ਼ਰਾਬ ਪੀਓ, ਮੀਟ ਖਾਓ, ਇਵੇਂ ਆਂਦੀਆਂ ਨੇ। ਬੰਦੇ ਬੁੜੀਆਂ ਵੇਚਦੇ ਨੇ, ਬੱਚੇ ਬੱਚੇ ਦੇ, ਬੱਚੇ ਬੱਚੇ ਦੇ।
ਸ਼ਰੇਆਮ?
ਹਾਂ, ਸ਼ਰੇਆਮ ਵਿਕਦਾ। ਸਾਡੀ ਤਾਂ ਬੇਨਤੀ ਹੱਥ ਬੰਨ੍ਹ ਤੇ ਇੱਥੇ ਪਿੰਡ 'ਚ ਚੌਂਕੀ ਬਣਨੀ ਚਾਹੀਦੀ, ਇੱਕ ਇਸ ਘਾਟ ਤੇ ਇੱਕ ਉਸ ਤੇ। ਜੇ ਕੋਈ ਪ੍ਰਧਾਨ ਕਹਿੰਦਾ ਏ, ਉਹਨਾਂ ਦੀਆਂ ਧੀਆਂ ਪੁੰਨਦੇ ਨੇ ਵੇਚਣ ਵਾਲੇ। ਮੈਂ ਵੀ ਕਿਹਾ ਸੀ, ਅਗਲੀ ਵਾਰੀ ਆਏ ਸੀ ਮੰਤਰੀ, ਉਹਨਾਂ ਨੂੰ ਮੈਂ ਕਿਹਾ ਤੇ ਮੇਰੀ ਨਾ ਮੈਨੂੰ ਕੋਈ ਬਕਵਾਦੀ ਬਕੀ ਚਿੱਟਾ ਵੇਚਣ ਵਾਲਿਆਂ ਨੇ, ਆਂਦੇ ਤੈਨੂੰ ਮਾਰ ਦੇਣਾ ਕਾਪੇ ਕੁਹਾੜੀਆਂ ਲਿਆ ਕੇ, ਇਵੇਂ ਆਂਦੇ ਸੀ। ਇੱਥੇ ਚੌਂਕੀ ਬਣਨੀ ਚਾਹੀਦੀ। ਮੇਰੀ ਤਾਂ ਹੱਥ ਬੰਨ੍ਹ ਤੇ ਬੇਨਤੀ, ਮੇਰਾ ਨੌਜਵਾਨ ਗਿਆ, ਮੇਰੀ ਹੱਥ ਬੰਨ੍ਹ ਤੇ ਬੇਨਤੀ ਏ।
ਗਿਆ ਅੱਗੇ ਤੋਂ ਸੁਧਾਰ ਹੋਊ।
ਹਾਂ।
ਜਗਸੀਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਦੇ ਕੁੰਡਿਆਂ ਦੇ।
ਤੇ ਅੱਜ ਕਿਹਦੀ ਡੈਥ ਹੋਈ ਹੈ?
ਭਰਾ ਦੀ।
ਕੀ ਕਰਦਾ ਕੀ, ਕੀ ਹੋਇਆ ਕੀ?
ਨਸ਼ਾ ਬਹੁਤ ਜ਼ਿਆਦਾ ਪਿੰਡ ਵਿੱਚ ਬਹੁਤ ਜ਼ਿਆਦਾ ਵਧਿਆ ਵਾ, ਬਹੁਤ ਜ਼ਿਆਦਾ। ਨੌਜਵਾਨ ਬਹੁਤ ਜ਼ਿਆਦਾ ਖਤਮ ਹੋ ਰਹੇ ਨੇ। ਇੱਕ ਕੱਲ੍ਹ ਹੋਈ ਡੈਥ, ਇੱਕ ਅੱਜ ਹੋ ਗਈ। ਇੱਕ ਸੁਣਵਾਈ।
24 ਘੰਟਿਆਂ 'ਚ ਇੱਕ ਹੋਰ?
ਹਾਂਜੀ,
ਕਿੰਨੇ ਘੰਟਿਆਂ 'ਚ ਇੱਕ ਹੋਰ ਹੋਈ?
ਇਹ ਬਸ 24 ਘੰਟੇ ਚ ਹੋ ਗਈ ਬਸ, ਇੱਕ ਹੋਰ ਡੈਥ ਹੋ ਗਈ।
ਇੱਕ ਹੋਰ ਡੈਥ ਹੋ ਗਈ।
ਇਸ ਪਿੰਡ ਦੇ ਵਿੱਚ ਨਸ਼ਾ ਦੂਰ ਕੀਤਾ ਜਾਵੇ ਬਸ, ਇੱਕ ਸਾਡੀ ਇੱਕ ਹੀ ਰਿਕੁਐਸਟ ਹੈ ਬਸ।
ਕਿੰਨਾ ਕੁ ਨਸ਼ਾ ਵਿਕਦਾ?
ਬਹੁਤ ਜ਼ਿਆਦਾ ਨਸ਼ਾ ਘਰ ਘਰ ਵਿਕੀ ਜਾਂਦਾ ਇੱਥੇ ਬਸ।
ਪੁਲਿਸ ਰੋਕਦੀ ਨਹੀਂ ਬਿਲਕੁਲ?
ਨਾ, ਪੁਲਿਸ ਵਾਲੇ ਕੋਈ ਨਹੀਂ ਸੁਣਵਾਈ ਨਹੀਂ ਹੁੰਦੀ ਕੋਈ ਵੀ, ਬਸ ਪੈਸੇ ਲੈ ਲੈਂਦੇ ਨੇ, ਬਸ ਛੱਡ ਦਿੰਦੇ ਨੇ ਬਸ। ਜਿਹਨੂੰ ਫੜ ਕੇ ਲੈ ਜਾਂਦੇ ਨੇ ਬਸ 4 ਦਿਨ ਰੱਖਦੇ ਨੇ ਤੇ ਬਸ ਉਹਨੂੰ ਛੱਡ ਦਿੰਦੇ ਨੇ ਬਸ।
ਇੰਨਾ ਨਸ਼ਾ ਵਿਕਦਾ?
ਬਹੁਤ ਜ਼ਿਆਦਾ ਨਸ਼ਾ।
ਤੇ ਕਿੰਨੇ ਕੁ ਨੌਜਵਾਨ ਜਿਹੜੇ
ਚਾਰ ਚੌਥੀ ਪੰਜਵੀਂ ਮੌਤ ਹੈ ਇੱਥੇ ਬਸ ਹਾਂਜੀ, ਬਸ ਬੱਚੇ ਛੋਟੇ ਛੋਟੇ ਰੋਲ ਰਹੇ ਨੇ ਬਸ।
ਲਗਾਤਾਰ?
ਵੇਖੋ ਕੀ ਹਾਲਾਤ ਹੋਣਗੇ, ਦੱਸੋ ਮੈਨੂੰ। ਹਾਂ
ਸਰਕਾਰ ਤਾਂ ਕਹਿੰਦੀ ਨਸ਼ਾ ਬੰਦ ਕਰਤਾ।
ਹਾਂ, ਸਰਕਾਰ ਕੋਈ ਨਸ਼ਾ ਨਹੀਂ ਬੰਦ ਕਰ ਰਹੀ, ਕੋਈ ਵੀ ਨਹੀਂ।
ਮ੍ਰਿਤਕ ਨੌਜਵਾਨਾਂ ਦੇ ਪਰਿਵਾਰ ਮੈਂਬਰਾਂ ਨੇ ਦੱਸਿਆ ਕਿ ਇੱਥੇ ਸ਼ਰੇਆਮ ਨਸ਼ਾ ਵਿਕ ਰਿਹਾ, ਪਰ ਪ੍ਰਸ਼ਾਸਨ ਦੇ ਅਧਿਕਾਰੀ ਪੈਸੇ ਲੈ ਕੇ ਨਸ਼ਾ ਤਸਕਰਾਂ ਨੂੰ ਛੱਡ ਦਿੰਦੇ ਹਨ। ਸਾਰੀਆਂ ਪਾਰਟੀਆਂ ਦੇ ਲੀਡਰ ਅਤੇ ਅਧਿਕਾਰੀ ਅੱਡੀਆਂ ਚੁੱਕ-ਚੁੱਕ ਨਸ਼ੇ ਨੂੰ ਖਤਮ ਕਰਨ ਦੇ ਵੱਡੇ ਵੱਡੇ ਦਾਅਵੇ ਕਰ ਰਹੇ ਨੇ, ਪਰ ਜ਼ਮੀਨੀ ਹਕੀਕਤ ਤੁਹਾਡੇ ਸਾਹਮਣੇ ਹੈ ਕਿ ਕਿਵੇਂ ਇੱਕ ਤੋਂ ਬਾਅਦ ਇੱਕ ਨੌਜਵਾਨ ਨਸ਼ੇ ਦੇ ਕਾਰਨ ਸਿਵਿਆਂ ਦੇ ਵਿੱਚ ਜਾ ਰਹੇ ਨੇ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।